ਹਾਂਜੀ ਦੋਸਤੋ, ਮਿੱਤਰੋ, ਆਪਾਂ ਟੀ ਵੀ ਦੇ ਉੱਤੇ, ਸੋਸ਼ਲ ਮੀਡੀਆ ਦੇ ਉੱਤੇ ਖਬਰਾਂ ਦੇਖਦੇ ਹਾਂ ਕਿ Himachal pardesh ਤੋਂ ਆਏ ਦਿਨ ਬੱਦਲ ਫਟਣ ਦੀਆਂ ਖਬਰਾਂ ਆਉਂਦੀਆਂ ਹਨ ਅਤੇ ਜਿਸ ਦੇ ਨਾਲ ਬਹੁਤ ਸਾਰਾ ਨੁਕਸਾਨ ਹੁੰਦਾ ਹੈ। ਅਤੇ ਇਹ ਬੱਦਲ ਫਟਣ ਦੇ ਕੀ ਕਾਰਨ ਹਨ, ਇਹ ਕਿਉਂ ਬੱਦਲ ਫਟਦੇ ਹਨ ਇੰਨੇ ਜ਼ਿਆਦਾ? ਅਤੇ ਥੋੜ੍ਹੇ ਜਿਹੇ ਸਮੇਂ ਤੋਂ ਇਹ ਖਬਰਾਂ ਜ਼ਿਆਦੀਆਂ ਹੀ ਆ ਰਹੀਆਂ ਬੱਦਲ ਫਟਣ ਦੀਆਂ। ਬੱਦਲ ਫਟਣ ਦੇ ਨਾਲ ਜਿੱਥੇ ਹੜ੍ਹਾਂ ਦਾ ਮਾਹੌਲ ਬਣ ਜਾਂਦਾ ਹੈ, ਉੱਥੇ ਬਹੁਤ ਸਾਰੀਆਂ ਕੀਮਤੀ ਜਾਨਾਂ ਦਾ, ਮਾਲ ਦਾ ਬਹੁਤ ਜ਼ਿਆਦਾ ਨੁਕਸਾਨ ਵੀ ਹੁੰਦਾ ਹੈ। ਅਜਿਹੀਆਂ ਘਟਨਾਵਾਂ ਮੌਸਮ ਦੇ ਵਿਗਾੜ ਕਾਰਨ।